ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਆਪਾਂ ਇੱਕ ਹੋਰ ਪੁਰਾਣੀ ਚੀਜ਼ ਬਾਰੇ ਗੱਲਬਾਤ ਕਰਾਂਗੇ। ਇੱਕ ਹੋਰ ਪੁਰਾਣੀ ਚੀਜ਼ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ, ਜੋ ਕਿ ਤੁਹਾਨੂੰ ਸਾਹਮਣੇ ਪਈ ਸਕਰੀਨ ਦੇ ਉੱਪਰ ਦਿਖਾਈ ਦੇ ਰਹੀ ਆ। ਸੋ ਪੁਰਾਣੇ ਵੇਲਿਆਂ ਵਿੱਚ ਜਿਹੜੇ ਸਟੋਵ ਹੁੰਦੇ ਸੀ, ਉਹਨਾਂ ਵਿੱਚ ਮਿੱਟੀ ਦਾ ਤੇਲ ਪਾਇਆ ਜਾਂਦਾ ਸੀ, ਜਾਂ ਜਿਹੜੇ ਲਾਲਟਨਾਂ ਹੁੰਦੀਆਂ ਸੀ, ਲੈਂਪ ਹੁੰਦੇ ਸੀ, ਉਹਨਾਂ ਦੇ ਵਿੱਚ ਮਿੱਟੀ ਦਾ ਤੇਲ ਪਾਇਆ ਜਾਂਦਾ ਸੀ। ਸੋ ਉਹ ਮਿੱਟੀ ਦੇ ਤੇਲ ਨਾਲ ਚੱਲਦੇ ਹੁੰਦੇ ਸੀ, ਲੈਂਪ ਵੀ, ਲਾਲਟਨਾਂ ਵੀ ਤੇ ਸਟੋਵ ਵੀ। ਸੋ ਜਿਹੜਾ ਮਿੱਟੀ ਦਾ ਤੇਲ ਹੁੰਦਾ ਸੀ, ਡਿਪੂਆਂ ਤੋਂ ਮਿਲ ਜਾਂਦਾ ਸੀ। ਲੋਕ ਕੈਨਾਂ ਭਰਾ ਕੇ ਡਿਪੂਆਂ ਤੋਂ ਲੈ ਕੇ ਆਉਂਦੇ ਹੁੰਦੇ ਸੀ। ਤੇ ਘਰ ਲਿਆ ਕੇ 5-10 ਲੀਟਰ ਰੱਖ ਲੈਣਾ ਤੇ ਥੋੜ੍ਹਾ ਥੋੜ੍ਹਾ ਕਰਕੇ ਫਿਰ ਉਹਨਾਂ ਕੈਨੀਆਂ ਵਿੱਚੋਂ ਥੋੜ੍ਹਾ ਥੋੜ੍ਹਾ ਕਰਕੇ ਲੈਂਪਾਂ, ਲਾਲਟਨਾਂ ਤੇ ਸਟੋਪਾਂ ਵਿੱਚ ਪਾਈ ਜਾਣਾ। ਸੋ ਜਦੋਂ ਮਿੱਟੀ ਦਾ ਤੇਲ ਲੈਂਪ, ਲਾਲਟਨਾਂ ਤੇ ਸਟੋਪਾਂ ਵਿੱਚ ਪਾਇਆ ਜਾਂਦਾ ਸੀ, ਤਾਂ ਇਸ ਕੀਪ ਦੀ ਵਰਤੋਂ ਕੀਤੀ ਜਾਂਦੀ ਸੀ। ਇਹ ਜਿਹੜੀ ਤੁਸੀਂ ਚੀਜ਼ ਦੇਖ ਰਹੇ ਹੋ ਮੇਰੇ ਹੱਥ 'ਚ ਫੜੀ ਹੋਈ, ਇਹਨੂੰ ਕੀਪ ਕਹਿੰਦੇ ਨੇ। ਇਹ ਲੋਹੇ ਦੀ ਬਣੀ ਹੋਈ ਆ, ਤਾਂ ਉੱਪਰੋਂ ਇਹ ਖੁੱਲ੍ਹੀ ਹੁੰਦੀ ਆ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਤੇ ਥੱਲਿਓਂ ਇਹ ਤੰਗ ਹੁੰਦੀ ਆ। ਜਿਹੜਾ ਤੰਗ ਵਾਲਾ ਪਾਸਾ ਇਹਦਾ, ਇਹ ਸਟੋਵ ਦੇ ਵਿੱਚ ਲੈਂਪ ਲਾਲਟਨ ਦੇ ਜਿਹੜਾ ਮੂੰਹ ਹੁੰਦਾ ਸੀ ਤੇਲ ਪਾਉਣ ਵਾਲਾ, ਉਹਦੇ ਵਿੱਚ ਪੈ ਜਾਂਦਾ ਸੀ ਇਹ ਪਤਲਾ ਪਾਸਾ, ਤੇ ਉੱਪਰੋਂ ਚੌੜੇ ਵਾਲੇ ਪਾਸਿਓਂ ਇਹਦੇ ਵਿੱਚ ਤੇਲ, ਜਿਹੜੀ ਤੇਲ ਦੀ ਬੋਤਲ ਹੁੰਦੀ ਜਾਂ ਕੀਪ ਜਾਂ ਕੈਨੀ ਹੁੰਦੀ ਸੀ, ਉਹ ਇਹਦੇ ਵਿੱਚ ਉਲਟਾ ਦਿੱਤੀ ਜਾਂਦੀ ਤੇ ਥੋੜ੍ਹਾ ਥੋੜ੍ਹਾ ਕਰਕੇ ਤੇਲ ਲਾਲਟਨ, ਲੈਂਪ ਤੇ ਸਟੋਵ ਦੀ ਟੈਂਕੀ ਵਿੱਚ ਚਲਾ ਜਾਂਦਾ। ਤੇ ਇਸ ਕੀਪ ਨੂੰ ਇੱਕ ਫੜਨ ਵਾਸਤੇ ਕੁੰਡਾ ਵੀ ਲਗਾਇਆ ਹੁੰਦਾ ਸੀ, ਜਿੱਥੋਂ ਇਸ ਕੀਪ ਨੂੰ ਫੜਿਆ ਜਾਂਦਾ ਸੀ। ਸੋ ਉਸ ਸਮੇਂ ਇਹ ਚੀਜ਼ ਬਹੁਤ ਹੀ ਜ਼ਰੂਰੀ ਵਸਤ ਹੁੰਦੀ ਸੀ, ਜਿਹਦੇ ਬਿਨਾਂ ਸਰਦਾ ਨਹੀਂ ਸੀ। ਤੇਲ ਪਾਉਣ ਲਈ ਇਸ ਕੀਪ ਦੀ ਵਰਤੋਂ ਕੀਤੀ ਜਾਂਦੀ ਸੀ। ਇਹ ਕੀਪ ਪਿੰਡ ਦੇ ਤਰਖਾਣ ਵੀ ਤਿਆਰ ਕਰ ਦਿੰਦੇ ਸੀ ਤੇ ਜੋ ਗੱਡੀਆਂ ਵਾਲੇ ਰਾਜਸਥਾਨ ਤੋਂ ਆਉਂਦੇ ਨੇ, ਉਹ ਵੀ ਇਸ ਨੂੰ ਤਿਆਰ ਕਰ ਦਿੰਦੇ ਸੀ। ਬਾਜ਼ਾਰ ਵਿੱਚੋਂ ਬਣੀ ਬਣਾਈ ਇਹ ਕੀਪ ਵੀ ਤਿਆਰ ਮਿਲ ਜਾਂਦੀ ਸੀ। ਸੋ ਇੱਕ ਵੱਡੀਆਂ ਕੀਪਾਂ ਹੁੰਦੀਆਂ ਸੀ, ਜਿਨ੍ਹਾਂ ਨਾਲ ਕਿ ਇੰਜਣਾਂ ਵਿੱਚ ਜਾਂ ਟਰੈਕਟਰਾਂ ਵਿੱਚ ਤੇਲ ਪਾਇਆ ਜਾਂਦਾ ਏ, ਪਰ ਇਹ ਜਿਹੜੀ ਮੇਰੇ ਹੱਥ 'ਚ ਫੜੀ ਹੋਈ ਆ, ਇਹ ਛੋਟੀ ਕੀਪ ਆ। ਇਹਦੇ ਨਾਲ ਬੋਤਲਾਂ ਵਿੱਚ, ਸਟੋਪਾਂ ਵਿੱਚ, ਲਾਲਟਨਾਂ, ਲੈਂਪਾਂ ਵਿੱਚ ਤੇਲ ਪਾਇਆ ਜਾਂਦਾ ਸੀ।
ਸੋ ਇਹ ਵਸਤ ਵੀ ਹੁਣ ਘਰਾਂ ਵਿੱਚ ਨਹੀਂ ਲੱਭਦੀ, ਕਿਉਂਕਿ ਹੁਣ ਘਰਾਂ ਵਿੱਚ ਨਾ ਸਟੋਵ ਰਹੇ ਨੇ, ਮਿੱਟੀ ਦੇ ਤੇਲ ਨਾਲ ਚੱਲਣ ਵਾਲੇ ਸਟੋਵ, ਨਾ ਹੀ ਲੈਂਪ, ਨਾ ਹੀ ਲਾਲਟਣਾਂ ਹੁਣ ਘਰਾਂ ਵਿੱਚ ਦਿਸਦੀਆਂ ਨੇ। ਹੁਣ ਫਿਰ ਤੇਲ ਕਾਹਦੇ ਵਿੱਚ ਪਾਉਣਾ? ਸੋ ਇਸ ਕਰਕੇ ਲੈਂਪਾਂ ਤੇ ਲਾਲਟਣਾਂ ਵਾਂਗੂ, ਸਟੋਪਾਂ ਵਾਂਗੂ ਇਹ ਤੇਲ ਪਾਉਣ ਵਾਲੀ ਕੀਪ ਵੀ ਗਵਾਚਦੀ ਜਾ ਰਹੀ ਹੈ, ਜਿਸ ਨੂੰ ਕਿ ਸਾਂਭਣ ਦੀ ਲੋੜ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਵਸਤ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਸੋ ਇਹ ਛੋਟੀ ਜਿਹੀ ਵਸਤ, ਇਹ ਛੋਟੀ ਵਸਤ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਹੈ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ, ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।